ਰਾਮ ਦਾ ਨਾਮ, ਰਾਮ ਜੋ ਰਮਿਆ ਹੋਇਆ ਹੈ, ਹਰ ਜਗ੍ਹਾ ਮੌਜੂਦ ਹੈ, ਉਹਨੂੰ ਰਾਮ ਕਹਿੰਦੇ ਨੇ, ਜਿਹੜਾ ਰਮਿਆ ਹੋਇਆ ਹੈ। ਰੱਬ ਦੇ ਪਿਆਰਿਆਂ ਦਾ ਬਚਨ ਕਦੇ ਵੀ ਖਾਲੀ ਨਹੀਂ ਜਾਂਦਾ। ਸ਼੍ਰੀਮਾਨ ਸੰਤ ਬਾਬਾ ਮਣੀ ਸਿੰਘ ਜੀ ਹੋਏ ਨੇ ਪੰਘਾਲੇ ਵਾਲੇ, ਹੁਣ ਉਹ ਸਰੀਰ ਕਰਕੇ ਨਹੀਂ ਇਸ ਧਰਤੀ ਤੇ। ਉਹਨਾਂ ਦਾ ਕੋਈ ਸ਼ਰਧਾਲੂ ਸੀ ਜਿਹਦੇ ਘਰ ਔਲਾਦ ਨਹੀਂ ਸੀ। ਹੁਣ ਬਾਬਾ ਜੀ ਨੂੰ ਬੇਨਤੀ ਕੀਤੀ, ਦਾਸ ਨੇ ਬੜੀ ਉਹਨਾਂ ਦੀ ਸੰਗਤ ਕੀਤੀ, ਬੜਾ ਆਨੰਦ ਮਾਣਿਆ ਉਹਦੀ ਸੰਗ ਉਹਨਾਂ ਦੀ ਸੰਗਤ ਵਿੱਚ ਰਹਿ ਕੇ, ਬੜੀਆਂ ਬਖਸ਼ਿਸ਼ਾਂ ਲਈਆਂ ਉਹਨਾਂ ਦੇ ਕੋਲੋਂ। ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਸ਼ੋ, ਘਰ ਦੇ ਵਿੱਚ ਔਲਾਦ ਨਹੀਂ, ਕਿਰਪਾ ਕਰੋ। ਤੇ ਮਹਾਂਪੁਰਸ਼ ਕਹਿੰਦੇ ਇੱਕੋ ਬਚਨ ਕਰਿਆ ਕਰਦੇ ਹੁੰਦੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ, ਆਪਣਾ ਆਪ ਨਹੀਂ ਨਾ ਜਣਾਉਂਦੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੇਨਤੀ ਕਰਦੇ ਆ। ਬੇਨਤੀ ਕੀਤੀ, ਹੁਕਮਨਾਮਾ ਲਿਆ, ਕਹਿਣ ਲੱਗੇ ਵੀ ਤੁਹਾਡੇ ਘਰ ਪੁੱਤਰ ਪੈਦਾ ਹੋਵੇਗਾ। ਹੁਣ ਆਪਾਂ ਹੈਗੇ ਆ ਕਲਯੁਗੀ ਜੀਵ, ਮਹਾਂਪੁਰਸ਼ ਜੇ ਕੋਈ ਬਚਨ ਕਰਦੇ ਆ ਨਾ, ਅਸੀਂ ਉਹਨੂੰ ਫਿਰ ਤੋਲ ਮੋਲ ਕੇ ਦੇਖਦੇ ਆ, ਏਡੀ ਸ਼ਰਧਾ ਨਹੀਂ ਸਾਡੀ ਵੱਝਦੀ ਹੁੰਦੀ। ਸਮਾਂ ਹੌਲੀ ਹੌਲੀ ਬੀਤਦਾ ਗਿਆ, ਉਹ ਦਿਨ ਨੇੜੇ ਆਉਣ ਲੱਗ ਪਿਆ ਜਿਸ ਵੇਲੇ ਬੱਚੇ ਨੇ ਜਨਮ ਲੈਣਾ। ਕਿਸੇ ਨੇ ਕਹਿ ਦਿੱਤਾ ਵੀ ਲੈ ਸੰਤਾਂ ਨੇ ਕਹਿ ਦਿੱਤਾ, ਕਿਤੇ ਉਹਨਾਂ ਦੇ ਕਹਿਣ ਨਾਲ ਮੁੰਡਾ ਹੋ ਜਾਣਾ, ਇੱਕ ਵਾਰੀ ਚੈੱਕ ਕਰਾ ਕੇ ਤਾਂ ਦੇਖ ਲਓ। ਕਹਿੰਦੇ ਹਸਪਤਾਲ ਚਲੇ ਗਏ, ਉਸ ਸਮੇਂ ਆ ਪਾਬੰਦੀਆਂ ਨਹੀਂ ਸੀ ਲੱਗੀਆਂ ਨਾ। ਜਾ ਕੇ ਟੈਸਟ ਕਰਾਇਆ ਤਾਂ ਡਾਕਟਰਾਂ ਨੇ ਕਹਿ ਦਿੱਤਾ ਵੀ ਲੜਕੀ ਆ, ਲੜਕੀ। ਹੁਣ ਉਹਨਾਂ ਦੇ ਮਨ ਵਿੱਚ ਦੁਬਿਧਾ ਪੈਦਾ ਹੋ ਗਈ, ਦੁਬਿਧਾ। ਕਹਿੰਦੇ ਬਈ ਬਾਬਾ ਜੀ ਨੇ ਤਾਂ ਕਿਹਾ ਸੀਗਾ ਵੀ ਲੜਕਾ ਪੈਦਾ ਹੋਣਾ ਤੇ ਡਾਕਟਰ ਕਹਿੰਦੇ ਲੜਕੀ ਆ। ਮਨ ਵਿੱਚ ਸ਼ੰਕਾ ਫਿਰ ਪੈਦਾ ਹੋ ਗਈ। ਮਹਾਂਪੁਰਸ਼ਾਂ ਦੇ ਜਾਂਦੇ ਜਾਂਦੇ ਵੀ ਬਚਨ ਦੇ ਉੱਪਰ ਭਰੋਸਾ ਨਹੀਂ। ਤੋੜਨ ਵਾਲੇ ਬਥੇਰੇ ਹੁੰਦੇ ਆ, ਜੋੜਨ ਵਾਲਾ ਤਾਂ ਕੋਈ ਕੋਈ ਹੁੰਦਾ। ਹੁਣ ਜਾ ਕੇ ਮਹਾਂਪੁਰਸ਼ਾਂ ਦੇ ਕੋਲ ਫਿਰ ਬੇਨਤੀ ਕਰੀ ਡਰਦਿਆਂ ਨੇ, ਕਹਿੰਦੇ ਬਾਬਾ ਜੀ ਇੱਕ ਬਚਨ ਕਰਨਾ ਸੀ, ਬੇਨਤੀ ਕਰਨੀ ਸੀ। ਕਹਿੰਦੇ ਦੱਸੋ। ਕਹਿੰਦੇ ਅਸੀਂ ਡਾਕਟਰਾਂ ਕੋਲੋਂ ਚੈੱਕ ਕਰਾਇਆ ਸੀ। ਮਹਾਂਪੁਰਸ਼ ਕਹਿਣ ਲੱਗੇ ਤੁਹਾਨੂੰ ਕਿਹਾ ਸੀ ਚੈੱਕ ਨਹੀਂ ਕਰਾਉਣਾ ਭਾਈ। ਜਦ ਦਰਗਾਹ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਨੇ ਹੁਕਮ ਹੀ ਦੇਤਾ ਵੀ ਤੁਹਾਡੇ ਘਰ ਪੁੱਤਰ ਪੈਦਾ ਹੋਊ, ਫਿਰ ਤੁਸੀਂ ਡਾਕਟਰਾਂ ਕੋਲ ਕਿਉਂ ਗਏ ਬਈ? ਆਪਾਂ ਵੀ ਕਈ ਦਫਾ ਓਹਲਾ ਵੀ ਰੱਖ ਜਾਂਦੇ, ਸੰਤਾਂ ਕੋਲ ਵੀ ਆਉਂਦੇ ਹਾਂ ਤੇ ਬਚਨ ਵੀ ਕਈ ਦਫਾ ਆਪਾਂ ਗੋਲ ਮੋਲ ਜਿਹਾ ਕਰ ਜਾਈਦਾ ਵੀ ਕੋਈ ਗੱਲ ਨਹੀਂ, ਜੱਗ ਵੀ ਰੱਖਣਾ ਆ, ਸੰਤਾਂ ਨੂੰ ਨਾਲੇ ਕੀ ਪਤਾ ਦੁਨੀਆ 'ਚ ਕਿਵੇਂ ਵਿਚਰੀਦਾ। ਮਹਾਂਪੁਰਸ਼ ਥੋੜ੍ਹੀ ਨਾਰਾਜ਼ਗੀ, ਕਹਿੰਦੇ ਭਾਈ ਗੁਰੂ ਨਾਨਕ ਸਾਹਿਬ 'ਤੇ ਭਰੋਸਾ ਨਹੀਂ ਤੁਹਾਨੂੰ? ਕਹਿੰਦੇ ਨਹੀਂ ਬਾਬਾ ਜੀ ਕਿਰਪਾ ਕਰੋ, ਗਲਤੀ ਹੋ ਗਈ। ਕਹਿੰਦੇ ਜਦ ਤੁਹਾਨੂੰ ਕਹਿ ਤਾ ਵੀ ਗੁਰੂ ਸਾਹਿਬ ਦਾ ਬਚਨ ਆ ਵੀ ਘਰ ਪੁੱਤਰ ਹੀ ਪੈਦਾ ਹੋਵੇਗਾ ਤਾਂ ਪੁੱਤਰ ਹੀ ਹੋਵੇਗਾ, ਕੋਈ ਚੈੱਕ ਕਰਾਉਣ ਦੀ ਲੋੜ ਨਹੀਂ। ਖੈਰ ਸਮਾਂ ਆਇਆ, ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਘਰ ਪੁੱਤਰ ਨੇ ਜਨਮ ਲਿਆ।
ਡਾਕਟਰਾਂ ਦੀਆਂ ਮਸ਼ੀਨਾਂ ਵੀ ਫੇਲ ਆ ਉੱਥੇ। ਕਿੱਥੇ? ਜਿੱਥੇ ਰੱਬ ਦੇ ਪਿਆਰੇ ਦਾ ਬਚਨ ਹੋ ਜਾਵੇ। ਇਹ ਕੋਈ ਐਉਂ ਨਹੀਂ ਵੀ ਇਹ ਆਪਣੇ ਦੇਖਦਿਆਂ ਦੀਆਂ ਗੱਲਾਂ ਨੇ। ਔਰ ਬੜੇ ਮਹਾਂਪੁਰਸ਼ਾਂ ਦੇ ਬਚਨ ਔਰ ਉਹਨਾਂ ਦੀ ਸੰਗਤ ਦਾ ਦਾਸ ਨੂੰ ਸੁਭਾਗ ਸਮਾਂ ਮਿਲਦਾ ਰਹਿੰਦਾ, ਔਰ ਬਚਨ ਬੜੇ ਦੇਖੇ ਜਿਹੜੇ ਸੱਤ ਆ। ਤੇ ਜਦੋਂ ਆਏ ਫਿਰ ਮਠਿਆਈ ਲੈ ਕੇ ਸ਼ੁਕਰਾਨਾ ਕਰਨ ਲਈ, ਤੇ ਮਹਾਂਪੁਰਸ਼ ਕਹਿਣ ਲੱਗੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੋ ਭਾਈ, ਇਹ ਅਸੀਂ ਥੋੜ੍ਹਾ ਦਿੱਤਾ, ਇਹ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਤਦੇ ਗੁਰਬਾਣੀ ਵਿੱਚ ਕਿਹਾ ਨਾ, ਚਾਹੇ ਦੁਨੀਆ ਸਾਇੰਸ ਜਿੱਥੋਂ ਮਰਜ਼ੀ ਜਿੱਥੇ ਤੱਕ ਪਹੁੰਚ ਜਾਵੇ, ਪਰ ਜੇ ਰੱਬ ਦੇ ਪਿਆਰੇ ਨੇ ਬਚਨ ਕਰ ਦਿੱਤਾ, ਗੁਰਬਾਣੀ ਕਹਿੰਦੀ ਹੈ ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਉਹ ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਸੰਗ ਤੇ ਸਾਧੂਆਂ ਦਾ ਬੋਲ ਨਾ ਟਲੇ, ਸੰਗ ਤੇ ਸਾਧੂਆਂ ਦਾ ਬੋਲ ਨਾ ਟਲੇ। ਸੰਗ ਤੇ ਸਾਧੂਆਂ।